ਹੈਲੋ ਜੀ, Sat Sri akal. ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਆਪਾਂ ਇੱਕ ਨਵਾਂ ਬਲੌਗ ਲੈ ਕੇ ਆਏ ਹਾਂ। ਅੱਜ ਦਿਨ ਹੈਗਾ ਸੰਡੇ ਦਾ ਤੇ ਟਾਈਮ ਇੱਥੇ ਹੈਗਾ ਸੁਬਾਹ ਦੇ ਮੈਨੂੰ ਲੱਗਦਾ 9 ਵਜੇ ਆ ਤੇ 9, 9:15 ਦੇ ਕਰੀਬ ਹੋਊਗਾ ਟਾਈਮ। ਤੇ ਇੱਥੇ ਮੈਂ ਕੱਢਦੀ ਸੀ ਪਨੀਰ, ਬੱਚੇ ਕਹਿੰਦੇ ਅੱਜ ਪਨੀਰ ਵਾਲੇ ਪਰੌਂਠੇ ਖਾਣੇ ਆ ਤੇ ਮੈਂ ਕਿਹਾ ਚਲੋ ਪਨੀਰ ਬਣਾ ਲੈਂਦੇ ਆ। ਦਹੀਂ ਪਾ ਕੇ ਵਾੜਤੀ ਸੀ ਮੈਂ। ਮੈਂ ਕਿਹਾ ਕੋਈ ਦਾਲ ਸਬਜ਼ੀ ਬਣਾ ਲੈਂਦੇ ਆ, ਕਹਿੰਦੇ ਪਨੀਰ ਦੇ ਪਰੌਂਠੇ ਬਣਾ ਦਿਓ। ਮੈਂ ਕਿਹਾ ਚਲੋ ਆਪਾਂ ਪਨੀਰ ਦੇ ਪਰੌਂਠੇ ਬਣਾ ਲੈਂਦੇ ਹਾਂ, ਹਨਾ। ਹਾਂ ਗੁਰਲੀਨ, ਬਾਹਰ ਅੱਗ ਮੱਚੀ ਜਾਂਦੀ ਆ। ਵੀਡੀਓ 'ਚ ਨਹੀਂ ਅਸੀਂ ਆਉਣਾ ਹੈਗਾ, ਫਿਰ ਦੱਸਣਾ ਪੈਂਦਾ ਵੀ ਭਾਈ ਵੀਡੀਓ ਬਣ ਰਹੀ ਹੈ। ਥੋੜਾ ਜਿਹਾ ਪਾਈ, ਜ਼ਿਆਦਾ ਨਾ ਸੜਦੀ। ਕੱਪੜੇ ਧੋਣੇ ਸੀਗੇ ਤੁਹਾਨੂੰ ਮੈਂ ਕੀ ਕਹਿਣਾ ਪੁੱਤ? ਹਾਂ, ਕਾਲੀ ਪੀਪੀ ਚਾ। ਉਹ ਤਾਂ ਮੈਂ ਲੱਕੜ ਲਾ ਕੇ ਗਈ ਸੀਗੀ। ਇੱਕ ਅੱਜ ਧੁੰਦ ਬਹੁਤ ਜ਼ਿਆਦਾ ਆ, 3-4 ਦਿਨ ਹੋ ਗਏ ਧੁੰਦ ਪੈਂਦੀ ਨੂੰ, ਬਹੁਤ ਜ਼ਿਆਦਾ ਪੈਂਦੀ ਆ। ਮੌਸਮ ਫੇਰ ਖਰਾਬ ਹੋਇਆ ਪਿਆ ਵਾ ਤੇ ਕੱਲ ਤਾਂ ਜਮਾ ਹੀ ਨਹੀਂ ਸੂਰਜ ਨਿਕਲਿਆ ਤੇ ਉਹਦੇ ਕਰਕੇ ਨਾ, ਧੁੰਦ ਕਰਕੇ, ਹੁਣ ਠੰਡ ਜੀ ਕਰਕੇ ਕੁਝ ਕੰਮ ਕਰਨ ਨੂੰ ਵੀ ਮਨ ਨਹੀਂ ਕਰਦਾ ਹੈਗਾ। ਤੇ ਹੁਣ ਮੈਂ ਉੱਠੇ ਵੀ ਅਸੀਂ ਲੇਟ ਸੀ ਅੱਜ, ਚਲੋ ਸੰਡੇ ਸੀਗਾ ਤੇ ਇੱਕ ਐਂ ਹੁੰਦਾ ਵੀ ਕੰਮ ਵੀ ਹੈ ਨਹੀਂ। ਝਾੜੂ ਹੁਣ ਸਾਰਾ ਝਾੜੂ ਦਾ ਕੰਮ ਕਰਤਾ, ਝਾੜੂ ਪੋਚੇ ਦਾ, ਤੇ ਹੁਣ 9 ਵਜੇ ਸੀਗੇ ਤੇ ਮੈਂ ਕਿਹਾ ਚਲੋ ਹੁਣ ਰੋਟੀ ਬਣਾ ਲਈਏ, ਰੋਟੀ ਖਵਾ ਲਈਏ, ਫਿਰ ਅੱਜ ਕੱਪੜੇ ਨੂੰ ਲੱਗਣਾ। ਕੱਪੜੇ ਮੇਰੇ ਬਹੁਤ ਪਏ ਸਿਲਾਈ ਕਰਨ ਵਾਲੇ ਤੇ ਅੱਜ ਇੱਕ ਅੱਧਾ ਸੂਟ ਕਰਦੇ ਆ ਰੈਡੀ, ਅੱਧਾ ਵਿਚਾਲੇ ਪਿਆ ਵਾ, ਉਹਦੀਆਂ ਬਾਹਾਂ ਲਾਉਣ ਵਾਲੀਆਂ, ਤੇ ਅੱਜ ਉਹ ਕਰੂੰਗੀ ਹੁਣ ਰੋਟੀ ਬਣਾ ਕੇ। ਦੁੱਧ ਲੈ ਲਿਆ ਸੀ ਮੈਂ ਅੱਧਾ ਕਿਲੋ ਦੇ ਕਰੀਬ, ਅੱਧਾ ਕਿਲੋ ਤੋਂ ਤਾਂ ਜ਼ਿਆਦਾ, ਕਿਲੋ ਹੀ ਹੋਊਗਾ ਮੇਰੇ ਖਿਆਲ 'ਚ। ਦੁੱਧ ਕਿਲੋ ਲੈ ਲਿਆ ਸੀਗਾ। ਮੈਂ ਕਿਹਾ ਚਲੋ ਥੋੜਾ ਜਿਹਾ ਪਨੀਰ ਪਰੌਂਠੇ 'ਚ ਪਾ ਲੂੰਗੀ ਥੋੜਾ ਜਿਹਾ। ਅਨਮੋਲ ਦੀ ਆਦਤ ਆ, ਹੁਣ ਜੇ ਕੁਝ ਮੰਗਦਾ ਨਾ ਫਿਰ ਕੁਝ ਬਣਾ ਕੇ ਦੇ ਦੇਈਦਾ ਹਨਾ, ਘਰੇ ਚੀਜ਼ ਹੁੰਦੀ ਹੈ ਤਾਂ ਬਣਾ ਕੇ ਦੇ ਦੇਈਦੀ। ਉਹਦੀ ਆਦਤ ਆ, ਹੁਣ ਥੋੜੇ ਚਿਰ ਬਾਅਦ ਕਹਿ ਦਿੰਦਾ ਭੁੱਖ ਲੱਗੀ ਆ।
ਸਿਮ ਤੇ ਕੀਤਾ ਹੋਇਆ ਮੈਂ, ਫੁੱਲ ਤੇ ਨਹੀਂ ਕੀਤਾ ਹੋਇਆ ਹੈਗਾ ਗੈਸ। ਪਨੀਰ ਆਪਾਂ ਕੱਟ ਲਿਆ ਸੀਗਾ, ਪਨੀਰ ਆਪਣਾ ਰੈਡੀ ਸੀਗਾ, ਪਾਣੀ ਪੂਣੀ ਨੁੱਚੜ ਗਿਆ ਇਹਦਾ ਤੇ ਬਿਲਕੁਲ ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੇ ਆ ਪਿਆਜ਼, ਅਦਰਕ ਤੇ ਹਰੀ ਮਿਰਚ। ਪੈਂਦੇ ਨਹੀਂ, ਇੱਕ ਹੱਥ ਨਾਲ ਵੀਡੀਓ ਬਣਾਉਣੀ ਹੈ ਨਾ। ਇਹ ਪਾ ਕੇ ਫਿਰ ਆਹ ਵੀ ਪਾਉਣੇ ਆ ਜਿਹੜੇ ਪੀਜ਼ੇ ਤੇ ਪਾਈਦੇ ਆ, ਇਹ ਵੀ ਵਿੱਚ ਪਾਉਣੇ ਆ। ਔਰੇਗਨੋ ਜੀ ਮੈਂ ਸਾਰੇ 'ਚ ਨਹੀਂ ਪਾਉਂਦੀ, ਮੈਨੂੰ ਟੇਸਟ ਹੀ ਨਹੀਂ ਲੱਗਦੀ। ਇਹਨਾਂ ਨੂੰ ਉਹਨਾਂ ਦੇ ਪਰੌਂਠਿਆਂ 'ਚ ਹੀ ਪਾ ਕੇ ਦਊਂਗੀ। ਉਹਨਾਂ ਨੂੰ ਇੱਕ ਸਾਈਡ ਤੇ ਰੱਖ ਲੈਣੇ ਚਾਰ। ਤੇ ਆਪਾਂ ਇਹਦੇ ਵਿੱਚ ਆਪਣੇ ਜੋ ਮਸਾਲੇ ਆ ਉਹ ਪਾ ਦਾਂਗੇ। ਲਾਲ ਮਿਰਚ ਪਾਊਡਰ, ਭੁੰਨਿਆ ਹੋਇਆ ਜੀਰਾ ਪਾਊਡਰ ਤੇ ਨਮਕ। ਨਮਕ ਥੋੜਾ ਜਿਹਾ ਹੋਰ ਪਾ ਲਈਏ ਤੇ ਜੀਰਾ। ਬੱਚਿਆਂ ਦੀਆਂ ਨਵੀਆਂ ਹੀ ਫਰਮਾਇਸ਼ਾਂ, ਆਹ ਪਾ ਕੇ ਦਿਓ ਵਿੱਚ, ਆਹ ਪਾ ਕੇ ਦਿਓ। ਸਵਾਦ ਵੀ ਫਿਰ ਪੀਜ਼ੇ ਵਰਗਾ ਆਉਣਾ ਚਾਹੀਦਾ, ਇਹ ਆਉਣਾ ਚਾਹੀਦਾ। ਜੀ ਹੁਣ ਬਣਾਉਂਦੇ ਆਪਾਂ ਪਰੌਂਠੇ ਦਹੀਂ ਦੇ ਨਾਲ ਗਰਮਾ ਗਰਮ। ਅੱਜ ਕਾਲੀ ਮਿਰਚ ਖਤਮ ਹੋਈ ਹੋਈ ਆ, ਉਹ ਪੀਸਣ ਵਾਲੀ, ਉਹਨੂੰ ਹੁਣ ਮੈਂ ਪਹਿਲਾਂ ਪੀਸ ਕੇ ਰੱਖਦੀ ਹਾਂ। ਭੁੰਨਿਆ ਜੀਰਾ ਭੁੰਨ ਕੇ ਉਹਨੂੰ ਪੀਸਣਾ ਵਾ, ਉਹ ਫਿਰ ਲੱਸੀ ਵਗੈਰਾ 'ਚ ਪੈ ਜਾਂਦਾ ਵਾ। ਲਓ ਜੀ, ਇੱਥੇ ਆਪਾਂ ਪਨੀਰ ਆਪਣਾ ਰੈਡੀ ਕਰ ਲਿਆ ਸੀ। ਉਹਦੇ ਵਿੱਚ ਪਿਆਜ਼, ਅਦਰਕ ਤੇ ਹਰੀ ਮਿਰਚ ਬਰੀਕ ਕੱਟ ਕੇ ਪਾ ਲਈ ਸੀਗੀ ਤੇ ਵਿੱਚ ਆਪਣੇ ਜੋ ਮਸਾਲੇ ਹੁੰਦੇ ਆ, ਨਮਕ, ਲਾਲ ਮਿਰਚ, ਜੀਰਾ ਪਾਊਡਰ ਵਗੈਰਾ ਜੋ ਵੀ ਸੀ ਸਾਰੇ ਪਾ ਕੇ ਉਹਨੂੰ ਮਿਕਸ ਕਰਕੇ ਰੱਖ ਲਿਆ ਸੀ। ਤੇ ਇੱਥੇ ਅਨਮੋਲ ਦਾ ਪਰੌਠਾ ਰੈਡੀ ਹੁੰਦਾ ਸੀਗਾ। ਤੇ ਦਾਲ ਪਈ ਸੀ, ਕਹਿੰਦੇ ਦਾਲ ਨਹੀਂ ਖਾਣੀ, ਪਨੀਰ ਵਾਲੇ ਪਰੌਠੇ ਬਣਾ ਕੇ ਦਿਓ, ਉਹ ਖਾਣੇ ਅਸੀਂ। ਕਦੇ ਆਲੂ ਵਾਲੇ। ਚਲੋ ਛੁੱਟੀ ਐਤਵਾਰ ਨੂੰ ਤਾਂ ਇਹੋ ਜਿਹਾ ਕੁਛ ਹੁੰਦਾ ਹੀ ਆ ਨਾ, ਬੱਚੇ ਕੁਛ ਨਾ ਕੁਛ ਸਪੈਸ਼ਲ ਭਾਲਦੇ ਆ ਵੀ ਜਾਂ ਆਲੂ ਵਾਲਾ ਪਰੌਠਾ ਹੋਵੇ ਜਾਂ ਪੂਰੀ ਛੋਲੇ ਪੂਰੀਆਂ ਹੋਣ ਤੇ ਜਾਂ ਕੁਛ ਵੀ ਹੋਵੇ ਹੈ ਨਾ, ਬੱਚਿਆਂ ਨੂੰ ਹੁੰਦਾ ਹੀ ਆ ਵੀ ਕੁਛ ਨਾ ਕੁਛ ਸਪੈਸ਼ਲ। ਐਤਵਾਰ ਨੂੰ ਤਾਂ ਸਪੈਸ਼ਲ ਚੀਜ਼ ਬਣਦੀ ਹੋਈ ਆ ਹੈ ਨਾ, ਘਰੇ ਹਰੇਕ ਦੀ ਬਣਦੀ ਆ, ਕਿਉਂਕਿ ਬੱਚੇ ਘਰੇ ਹੁੰਦੇ, ਆਹ ਖਾਣਾ ਉਹ ਖਾਣਾ ਹੈ ਨਾ। ਬਾਕੀ ਟਾਈਮ ਤਾਂ ਉਹਨਾਂ ਦਾ ਸਕੂਲ 'ਚ ਹੀ ਲੰਘ ਜਾਂਦਾ, ਸ਼ਾਮ ਨੂੰ ਆਉਂਦੇ ਆ 3:30 4 ਵਜੇ ਤੇ ਟਿਫਨ 'ਚ ਵੀ ਆਪਾਂ ਰੋਟੀ ਹੀ ਪਾਉਂਦੇ ਆ ਨਾ ਜ਼ਿਆਦਾਤਰ ਤਾਂ। ਤੇ ਉਹਦੇ ਰੋਟੀ ਰੈਡੀ ਹੋ ਗਈ ਸੀ।
ਲਓ ਜੀ, ਇੱਕ ਮਿੱਠੀ ਚਟਨੀ ਬਣਾਉਣੀ ਸੀਗੀ, ਉਹਦੇ ਲਈ ਮੈਂ ਇਮਲੀ ਨੂੰ ਧੋ ਲਿਆ ਸੀਗਾ। ਹੁਣ ਇਹਦੇ ਵਿੱਚ ਗਰਮ ਪਾਣੀ ਪਾ ਦੂੰਗੀ ਤੇ ਅੱਧਾ ਕੁ ਘੰਟੇ ਇਹਨੂੰ ਆਪਾਂ ਰੱਖ ਦਾਂਗੇ ਗਰਮ ਪਾਣੀ ਪਾ ਕੇ। ਇਹਨੂੰ ਅੱਧੇ ਕੁ ਘੰਟੇ ਲਈ ਰੱਖ ਦਿੰਦੇ ਹਾਂ, ਫਿਰ ਵਧੀਆ ਉਹ ਠੀਕ ਹੋ। ਲਓ ਜੀ, ਥੋੜ੍ਹੇ ਜਿਹੇ ਜੀਰੇ ਨੂੰ ਆਪਾਂ ਭੁੰਨਣਾ ਸੀਗਾ, ਰੋਸਟ ਕਰਨਾ ਇਹਨੂੰ। ਖਤਮ ਹੋਇਆ ਪਿਆ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀਗਾ। ਮੈਂ ਕਿਹਾ ਚਲੋ ਇਹਨੂੰ ਵੀ ਭੁੰਨ ਕੇ ਰੱਖ ਲਾਂ। ਇੱਕ ਤਾਂ ਇਹ ਲੱਸੀ 'ਚ ਪੈ ਜਾਂਦਾ, ਕਾਲੀ ਮਿਰਚ ਪੀਸਣ ਵਾਲੀ ਪਈ ਸੀ, ਉਹ ਵੀ ਲੱਸੀ 'ਚ ਪੈ ਜਾਂਦੀ ਹੈ ਨਾ। ਲੱਸੀ ਬਹੁਤ ਟੇਸਟੀ ਬਣਦੀ ਹੈ ਜਦੋਂ ਆਪਾਂ ਭੁੱਜਿਆ ਹੋਇਆ ਜੀਰਾ ਪਾਉਂਦੇ ਹਾਂ ਵਿੱਚ। ਤੇ ਹੋਰ ਵੀ ਕਈ ਜਿਵੇਂ ਚਾਟ ਵਗੈਰਾ ਪਾ ਲਿਆ ਹੈ ਨਾ, ਉੱਤੇ ਜੀਰਾ ਪਾ ਲਿਆ, ਉਹਦੇ ਨਾਲ ਟੇਸਟ ਹੋ ਜਾਂਦਾ ਵਾ ਜੀਰੇ ਦਾ। ਤੇ ਜਿਵੇਂ ਆਪਾਂ ਦਹੀਂ ਦੇ ਵਿੱਚ ਪਾ ਲਿਆ, ਤੇ ਮੈਂ ਥੋੜ੍ਹਾ ਜਿਹਾ ਭੁੰਨ ਕੇ ਰੱਖਦੀ ਹੁੰਦੀ ਹਾਂ। ਖਤਮ ਹੋਇਆ ਪਿਆ ਸੀ, ਬਸ ਚਮਚਾ ਕੁ ਰਹਿ ਗਿਆ ਸੀ। ਮੈਂ ਕਿਹਾ ਚੱਲ ਅੱਜ ਇਹਨਾਂ ਦਾ ਹੀ ਕੰਮ ਨਿਬੇੜਾਂ ਰਸੋਈ ਦਾ। ਤੇ ਇੱਕ ਸੌਸ ਬਣਾਉਣੀ ਆ। ਜਿੱਦਣ ਬੱਚੇ ਘਰੇ ਹੁੰਦੇ ਆ ਨਾ, ਫਿਰ ਕੁਛ ਨਾ ਕੁਛ ਮੰਗਦੇ ਰਹਿੰਦੇ ਆ, ਆਹ ਦੇ ਦਿਓ ਖਾਣ ਨੂੰ, ਫਿਰ ਰੈਡੀ ਹੁੰਦਾ ਬਣਾ ਕੇ ਦੇ ਦਈਦੀ ਹੈ ਨਾ ਚੀਜ਼। ਸੌਸ ਖਤਮ ਹੋਈ ਹੋਈ ਸੀਗੀ, ਮੈਂ ਕਿਹਾ ਇਹਨੂੰ ਵੀ ਮੈਂ ਬਣਾ ਕੇ ਰੱਖਾਂ ਮਿੱਠੀ ਸੌਸ ਨੂੰ। ਇਹਨੂੰ ਮੈਂ ਜਮਾਂ ਹੀ ਸਿਮ 'ਤੇ ਭੁੰਨਦੀ ਹਾਂ। ਜਦੋਂ ਇਹ 'ਚੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਨਾ, ਉਦੋਂ ਬੰਦ ਕਰ ਦਾਂਗੇ। ਲਓ ਜੀ, ਇੱਥੇ ਭੁੱਜ ਗਿਆ ਸੀ ਤੇ ਮੈਂ ਗੈਸ ਬੰਦ ਕਰਤਾ ਸੀ, ਪਰ ਫਿਰ ਜ਼ਿਆਦਾ ਕਾਲਾ ਜਿਹਾ ਹੋ ਜਾਂਦਾ ਨਾ, ਨਾਲ ਦੀ ਨਾਲ ਹਿਲਾਈ ਜਾਊਂਗੀ ਤਾਂ ਠੀਕ ਹੈ। ਨਹੀਂ, ਹਜੇ ਤਵਾ ਤੱਤਾ ਕਰਕੇ ਨਾ ਮੈਂ ਤਵੇ 'ਤੇ ਭੁੰਨ ਲੈਂਦੀ ਹੁੰਦੀ, ਤਾਂ ਫਰਾਈ ਪੈਨ 'ਚ ਵੀ ਭੁੰਨਿਆ ਜਾਂਦਾ, ਪਰ ਮੈਂ ਤਵੇ 'ਤੇ ਭੁੰਨ ਲਿਆ। ਲਓ ਜੀ, ਚਲੋ ਜੀ, ਆਪਣਾ ਇਹ ਰੈਡੀ ਹੋ ਗਿਆ। ਹੁਣ ਇਹਨੂੰ ਆਪਾਂ ਪੀਹ ਲਈਏ ਤੇ ਨਾਲ ਹੀ ਕਾਲੀ ਮਿਰਚ ਪੀਹ ਲੈਣੀ ਆ। ਤੇ ਫਿਰ ਹਜੇ ਇਮਲੀ ਨੂੰ ਅੱਧਾ ਕੁ ਘੰਟਾ ਭਿਉਂ ਕੇ ਰੱਖੂੰਗੀ, ਉਹ ਤੋਂ ਬਾਅਦ ਇਹਦੀ ਅੱਜ ਮਿੱਠੀ ਸੌਸ ਬਣਾਵਾਂਗੇ। ਉਹਨੂੰ ਅੱਧਾ ਕੁ ਘੰਟਾ ਭਿੱਜੀ ਰਹਿਣ ਦਿਓ, ਫਿਰ ਇਹਨੂੰ ਛਾਣ ਲਾਂਗੇ ਆਪਾਂ।
ਲਓ ਜੀ, ਕਾਲੀ ਮਿਰਚ ਨੂੰ ਵੀ ਆਪਾਂ ਪੀਹ ਲਿਆ ਸੀ ਤੇ ਆਪਣਾ ਜੀਰਾ ਵੀ ਪੀਹ ਲਿਆ ਸੀਗਾ। ਉਦੋਂ ਬਾਅਦ ਆ ਗਈ ਸੀ ਆ ਇਹਦੀ ਇਮਲੀ ਦੀ ਵਾਰੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਕੱਢ ਲਾਂਗੇ ਤਾਂ ਪਾਣੀ ਇਹਨਾਂ ਨੂੰ ਨਿਚੋੜ ਲਾਂਗੇ। ਜਿਹੜੇ ਇਹਦੇ ਵਿੱਚ ਬੀਜ ਹੋਣਗੇ, ਉਹਨਾਂ ਨੂੰ ਇੱਕ ਸਾਈਡ ਤੇ ਕੱਢ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਕੌਲੇ ਦੇ ਵਿੱਚ ਆ ਪੁੰਡੀ ਦੀ ਮਦਦ ਨਾਲ ਕਰ ਲਾਂਗੇ। ਤੇ ਉਦੋਂ ਬਾਅਦ ਇੱਕ ਕੋਈ ਕੜਾਹੀ ਜਾਂ ਕੋਈ ਫਰਾਈ ਪੈਨ ਜੋ ਹੈਗਾ, ਉਹਨੂੰ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਤੇ ਇੱਕ ਚਮਚਾ, ਇੱਕ ਚਮਚਾ ਵੀ ਨਹੀਂ, ਥੋੜ੍ਹਾ ਜਿਹਾ ਮੈਂ ਦੇਸੀ ਘਿਓ ਪਾਇਆ ਸੀ ਤੇ ਉਹਦੇ ਵਿੱਚ ਥੋੜ੍ਹੀ ਸੌਂਫ ਭੁੰਨਣੀ ਹੈ। ਸੌਂਫ ਭੁੰਨਣ ਤੋਂ ਬਾਅਦ ਆਪਾਂ ਜੋ ਇਮਲੀ ਦਾ ਪਾਣੀ ਆ, ਉਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਚਿਰ ਹਿਲਾਵਾਂਗੇ ਤੇ ਫਿਰ ਇਹਦੇ ਵਿੱਚ ਚੀਨੀ ਲੋੜ ਅਨੁਸਾਰ, ਜਿੰਨਾ ਕੁ ਚੰਗਾ ਲੱਗੇ ਤੁਹਾਨੂੰ ਮਿੱਠਾ ਗੁੜ, ਓਨਾ ਕੁ ਪਾ ਦਿਓ। ਤੇ ਨਾਲ ਹੀ ਗੁੜ ਪਾਉਣਾ, ਨਾਲ ਹੀ ਚੀਨੀ, ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ।
ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੁੰਦਾ। ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਲੀ ਮਿਰਚ, ਕਾਲਾ ਨਮਕ, ਭੁੰਨਿਆ ਹੋਇਆ ਜੀਰਾ ਪਾਊਡਰ ਤੇ ਲਾਲ ਮਿਰਚ, ਇਹਨਾਂ ਨੂੰ ਆਪਾਂ ਵਿੱਚ ਪਾ ਦਾਂਗੇ ਤੇ ਮਿਕਸ ਕਰ ਦਾਂਗੇ। ਇਹਨੂੰ ਹਿਲਾਈ ਜਾਣਾ ਵਾ ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੁੰਦਾਗਾ। ਲਓ ਜੀ, ਇਹਨੂੰ ਉਬਾਲਾ ਹੋ ਗਿਆ ਸੀਗਾ, ਬਣ ਗਿਆ ਸੀ। ਉਹ ਤੋਂ ਬਾਅਦ ਆਪਣੇ ਵਿੱਚ ਖਰਬੂਜੇ ਦੇ ਬੀਜ ਸੀਗੇ, ਉਹ ਪਾਤੀ। ਮਗਜ਼ ਜਿਹਨਾਂ ਨੂੰ ਕਹਿ ਦਿੰਦੇ ਆ, ਮਗਜ਼ ਸੀਗੇ, ਤੇ ਉਹਨੂੰ ਵੀ ਪਾਤਾ ਸੀ ਵਿੱਚ। ਤੇ ਆਪਣੀ ਚਟਨੀ ਬਣ ਕੇ ਰੈਡੀ ਸੀਗੀ।
ਲਓ ਜੀ, ਸੌਸ ਆਪਣੀ ਤਿਆਰ ਆ,
ਕਾਫੀ ਗਾੜ੍ਹੀ ਹੋ ਗਈ ਸੀਗੀ ਤੇ ਇਹਨੂੰ ਆਪਾਂ ਰੈਡੀ ਕਰਕੇ ਇੱਕ ਸਾਈਡ ਤੇ ਠੰਡਾ ਹੋਣ ਲਈ ਰੱਖਤਾ ਸੀ ਮੈਂ।
ਰੈਡੀ ਹੋ ਗਈ। ਉਹ ਜੀ ਸੌਸ ਬਣਾਈ ਸੀ ਤੇ ਬੱਚੇ ਕਹਿੰਦੇ ਹੁਣ ਖਾਣ ਨੂੰ ਵੀ ਨਾਲ ਕੁਝ ਬਣਾ ਕੇ ਦੇ, ਤੇ ਉਹਦੇ ਲਈ ਲੈ ਲਿਆ ਸੀ ਮੈਂ ਥੋੜਾ ਜਿਹਾ ਦਹੀਂ। ਤੇ ਜਿਹੜੀ ਚੀਜ਼ ਆਪਾਂ ਬਣਾ ਰਹੇ ਹਾਂ ਅੱਜ, ਉਹਦੇ ਲਈ ਨਾ ਤਾਂ ਗੈਸ ਬਾਲਣ ਦੀ ਲੋੜ ਆ, ਨਾ ਕੋਈ ਤੇਲ ਦੀ ਕਾਸੇ ਦੀ ਲੋੜ ਨਹੀਂ ਹੈਗੀ, ਤੇ ਬਹੁਤ ਹੀ ਸੌਖੇ ਤੇ ਸਰਲ ਤਰੀਕੇ ਨਾਲ ਬਣ ਜਾਂਦੀ ਆ ਤੇ ਟਾਈਮ ਵੀ ਬਾਹਲਾ ਨਹੀਂ ਲੱਗਦਾ ਹੈਗਾ। ਤੇ ਮੈਂ ਦਹੀਂ ਲੈ ਲਿਆ ਸੀਗਾ, ਇਹਨੂੰ ਆਪਾਂ ਪਤਲਾ ਕਰ ਲਾਂਗੇ। ਇਹ ਵਿੱਚ ਆਵਾਜ਼ ਆ ਰਹੀ ਆ, ਮੇਰੀ ਮਸ਼ੀਨ ਚੱਲਦੀ ਹੈ ਕੱਪੜੇ ਸੁਕਾਉਂਦੀ ਸੀ, ਉਹਦੇ ਵਿੱਚ ਆਵਾਜ਼ ਆ ਰਹੀ ਸੀ। ਵੀਡੀਓ ਲੰਬੀ ਬਣ ਜਾਂਦੀ ਹੈ ਨਾ। ਪਹਿਲਾਂ ਮੈਂ ਸੌਸ ਤਾਂ ਜਲਦੀ ਜਲਦੀ ਬਣਾਤੀ। ਲਓ ਜੀ, ਇਸ ਪਰ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਹੋਰ ਪਤਲਾ ਕਰ ਲਈਏ ਆਪਾਂ। ਇਹਨੂੰ ਦੋ ਹਿੱਸਿਆਂ 'ਚ ਕਰ ਲਾਂਗੇ ਆਪਾਂ ਦਹੀਂ ਨੂੰ। ਅੱਧਾ ਦਹੀਂ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਅੱਧਾ ਆਪਾਂ ਐਂ ਰੱਖ ਲਾਂਗੇ, ਇੱਕੋ ਜਿਹਾ ਕਰ ਲਈਏ। ਹਾਂਜੀ, ਜਿਹੜਾ ਆਪਾਂ ਆਹ ਦਹੀਂ ਰੱਖਣਾ ਵਾ ਹਨਾ, ਇਹਦੇ ਵਿੱਚ ਆਪਾਂ ਪਾ ਲਾਂਗੇ ਦਹੀਂ ਵਾਲੇ ਚਮਚੇ ਨਹੀਂ ਪਤਾ। ਇਹਦੇ ਵਿੱਚ ਬੂਰਾ ਖੰਡ ਪਾਉਣੀ ਆ। ਹੋ ਸਕਦਾ ਤਾਂ ਤੁਸੀਂ ਦਾਣੇਦਾਰ ਵੀ ਪਾ ਸਕਦੇ, ਪਰ ਉਹਨੂੰ ਖੋਰਨ ਨੂੰ ਨਾ ਟਾਈਮ ਲੱਗਦਾ ਵਾ, ਤੇ ਮੈਂ ਬੂਰਾ ਖੰਡ ਹੀ ਪਾਤੀ। ਤੇ ਲਓ ਜੀ, ਇਹ ਦਹੀਂ ਆਪਾਂ ਇੱਦਾਂ ਰੱਖ ਦਾਂਗੇ ਇਹਨੂੰ ਇੱਕ ਸਾਈਡ ਤੇ, ਇਹ 'ਚ ਮੈਂ ਬੂਰਾ ਖੰਡ ਪਾ ਕੇ, ਕਿਉਂਕਿ ਛੇਤੀ ਖੁਰ ਜਾਂਦੀ ਹੈ। ਜਿਹੜੀ ਆਪਾਂ ਦਾਣੇਦਾਰ ਖੰਡ ਦੂਜੀ ਪਾਉਂਦੇ, ਮੋਟੀ ਖੰਡ, ਉਹ ਖੁਰਦੀ ਘੱਟ ਆ, ਤਾਂ ਕਰਕੇ ਮੈਂ ਖੰਡ ਪਾਤੀ। ਇਹ ਰੈਡੀ ਹੋ ਗਿਆ। ਉਹ ਤੋਂ ਬਾਅਦ ਆ ਗਿਆ ਸੀ ਆਪਣੇ ਕੋਲ ਆਹ ਵਾਲਾ ਦਹੀਂ ਜਿਹੜਾ ਬਚਿਆ ਸੀਗਾ। ਇਹਨੂੰ ਪਤਲਾ ਕਰਨਾ, ਹੋਰ ਪਤਲਾ ਕਰਨਾ ਵਾ। ਇਹਨੂੰ ਲੱਸੀ ਵਾਂਗੂ ਬਣਾ ਲੈਣਾ ਵਾ, ਇੰਨਾ ਪਤਲਾ ਕਰਨਾ।
ਲਓ ਜੀ, ਇਹਨੂੰ ਆਪਾਂ ਪਤਲਾ ਕਰ ਲਿਆ ਸੀ ਤੇ ਹੁਣ ਇਹ 'ਚ ਥੋੜਾ ਜਿਹਾ ਨਮਕ ਪਾ ਦਾਂਗੇ ਆਪਾਂ। ਲਓ ਜੀ, ਆਪਾਂ ਥੋੜਾ ਜਿਹਾ ਨਮਕ ਪਾਉਣਾ, ਬਾਹਲਾ ਵੀ ਨਹੀਂ ਪਾਉਣਾ ਹੈਗਾ, ਸਿਰਫ ਹਲਕਾ ਜਿਹਾ। ਇਹਦੇ ਵਿੱਚ ਆਪਾਂ ਨਮਕ ਪਾ ਕੇ ਇਹਨੂੰ ਵੀ ਇੱਕ ਸਾਈਡ ਤੇ ਰੱਖ ਦਾਂਗੇ। ਤੇ ਹੁਣ ਲੈਣੇ ਆਪਾਂ ਡਰਾਈ ਫਰੂਟ। ਜੀ, ਆਪਾਂ ਬ੍ਰੈਡ ਲੈ ਲਏ ਸੀ ਵਾਈਟ ਵਾਲੇ ਤੇ ਮੈਂ 6 ਪੀਸ ਲਏ ਆ। ਇਹਨਾਂ ਦਾ ਆਪਾਂ ਜੋ ਬਰਾਊਨ ਹਿੱਸਾ ਵਾ, ਇਹਨੂੰ ਕੱਟ ਦਾਂਗੇ। ਇਹਨਾਂ ਨੂੰ ਇਦਾਂ ਕੱਟ ਕੇ ਰੱਖ ਲਾਂਗੇ, ਇਹਨਾਂ ਦਾ ਬਰਾਊਨ ਹਿੱਸਾ ਲਾਹ ਦਾਂਗੇ। ਸਾਰਿਆਂ ਨੂੰ ਹੀ ਆਪਾਂ ਇਹ ਕੱਟ ਲਾਂਗੇ। ਲਓ ਜੀ, ਆਪਾਂ 6 ਦੇ 6 ਪੀਸ ਇਦਾਂ ਕੱਟ ਲਏ ਸੀਗੇ। ਤੇ ਹੁਣ ਜਿਹੜਾ ਆਪਾਂ ਦਹੀਂ ਪਹਿਲਾਂ ਲਿਆ ਸੀਗਾ, ਇਹਨੂੰ ਲੱਸੀ ਵਾਂਗੂ ਪਤਲਾ ਕਰਨਾ ਵਾ ਤੇ ਕਾਫੀ ਪਤਲਾ ਵਾ। ਇੱਕ ਬ੍ਰੈਡ ਲੈਣਾ ਆਪਾਂ, ਇਹਦੇ ਵਿੱਚ ਐਂ ਪਾ ਕੇ ਤੇ ਉਹਨੂੰ ਐਦਾਂ ਹੀ ਨਿਚੋੜਨਾ ਵਾ ਹੱਥਾਂ ਨਾਲ। ਐਦਾਂ ਨਿਚੋੜ ਕੇ ਤੇ ਜਿਹੜੇ ਆਪਣੇ ਡਰਾਈ ਫਰੂਟ ਆ ਨਾ, ਜਿਹਦੇ ਵਿੱਚ ਬਦਾਮ, ਸੌਗੀ, ਕਾਜੂ, ਉਹ ਇਹਨਾਂ 'ਚ ਥੋੜੇ ਥੋੜੇ ਪਾ ਕੇ ਨਾ ਇਹਦੀ ਇੱਕ ਬਾਲ ਬਣਾ ਲੈਣੀ ਹੈ। ਇੱਦਾਂ ਇੱਕ ਬਾਲ ਬਣਾ ਲੈਣੀ ਆ। ਇਹਨਾਂ ਨੂੰ ਇੱਕ ਸਾਈਡ ਤੇ ਆਪਾਂ ਰੱਖੀ ਜਾਵਾਂਗੇ ਤੇ ਇਹਦੇ ਨਾਲ ਦੀਆਂ ਆਪਾਂ ਹੋਰ ਬੋਲਾਂ ਵੀ ਬਣਾਵਾਂਗੇ। ਲਓ, ਆਪਣੀਆਂ ਬੋਲਾਂ ਹੋ ਗਈਆਂ ਤਿਆਰ। ਹੁਣ ਆ ਮਿੱਠੇ ਵਾਲਾ ਦਹੀਂ ਸੀਗਾ, ਇਹ ਗਾੜਾ ਹੀ ਲੈਣਾ ਵਾ ਦਹੀਂ, ਤੇ ਉੱਪਰ ਆਪਾਂ ਪਾ ਦਾਂਗੇ।
ਦੋ ਪਲੇਟਾਂ ਤਿਆਰ ਕਰਨੀਆਂ ਸੀਗੀਆਂ। ਲਓ ਜੀ, ਇਹਨੂੰ ਪਾ ਕੇ ਆਪਾਂ ਕਾਲੀ ਮਿਰਚ ਪਾ ਦਾਂਗੇ ਉੱਤੇ। ਫਿਰ ਥੋੜੀ ਜਿਹੀ ਲਾਲ ਮਿਰਚ, ਕੁਝ ਭੁੰਨਿਆ ਹੋਇਆ ਜੀਰਾ ਪਾਊਡਰ, ਥੋੜਾ ਜਿਹਾ ਕਾਲਾ ਨਮਕ ਸਵਾਦ ਅਨੁਸਾਰ। ਲਓ ਜੀ, ਫਿਰ ਆਪਾਂ ਜਿਹੜੀ ਸੌਸ ਬਣਾਈ ਸੀਗੀ ਸਵਾਦ ਅਨੁਸਾਰ ਉਹ ਪਾ ਲਓ। ਮੇਰੇ ਕੋਲ ਹੈ ਨਹੀਂ ਸੀ, ਨਹੀਂ ਤਾਂ ਹਰਾ ਧਨੀਆ ਵੀ ਪਾ ਸਕਦੇ ਹਾਂ ਆਪਾਂ। ਤੇ ਬਹੁਤ ਟੇਸਟੀ ਬਣਦੇ ਆ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ।